ਥੋੜਾ ਜੇ ਸਰਕਾਰ ਸੇਫਟੀ ਕਿੱਟਾਂ ਦੇ ਦਿੰਦੀ, ਅੱਜ ਪੁੱਤ ਦੀ ਮੌਤ ਥੋੜਾ ਹੋਣੀ ਸੀ। ਇਹ ਸਰਕਾਰ ਦੀਆਂ ਅਣਗਹਿਲੀਆਂ ਨਾ, ਜੇ ਸਰਕਾਰ ਨੇ ਅੱਜ ਸੇਫਟੀ ਕਿੱਟਾਂ ਦਿੰਦੀਆਂ ਨੇ, ਜਵਾਨ ਪੁੱਤ ਤਾਂ ਨਾ ਮਰਦਾ। ਨਹੀਂ, ਮੇਰੇ ਪੜੋਸੀ ਸੀਗਾ, ਆਪਣੇ ਪੁੱਤਾਂ ਦਾ ਵੀ ਵੱਧ ਸੀਗਾ।
ਇਸ ਵਕਤ ਮ੍ਰਿਤਕ ਮੁਲਾਜ਼ਮ ਦੇ ਮਾਤਾ ਜੀ ਸਾਡੇ ਨਾਲ ਨੇ। ਮਾਤਾ ਜੀ, ਹਾਦਸੇ ਦਾ ਕਦੋਂ ਤੁਹਾਨੂੰ ਪਤਾ ਲੱਗਦਾ ਵਾ? ਧਰਨਾ ਪ੍ਰਦਰਸ਼ਨ ਇਸ ਲਈ ਕਰ ਰਹੇ ਤੇ ਜਵਾਬ ਕੀ ਦੇ ਰਹੇ ਨੇ ਇਸ ਵਕਤ ਅਫਸਰ?
ਸਵੇਰੇ 7 ਵਜੇ ਤੋਂ ਕੰਮ ਤੇ ਗਿਆ ਆਪਣਾ, ਬੜਾ ਵਧੀਆ ਨਿਕਲਿਆ ਡਿਊਟੀ ਤੇ।
ਹਾਂ।
ਪਤਾ ਥੋੜਾ ਜੇ ਸਰਕਾਰ ਸੇਫਟੀ ਕਿੱਟਾਂ ਦੇ ਦਿੰਦੀ, ਅੱਜ ਪੁੱਤ ਦੀ ਮੌਤ ਥੋੜਾ ਹੋਣੀ ਸੀ। ਇਹ ਸਰਕਾਰ ਦੀਆਂ ਅਣਗਹਿਲੀਆਂ ਨਾ, ਜੇ ਸਰਕਾਰ ਨੇ ਅੱਜ ਸੇਫਟੀ ਕਿੱਟਾਂ ਦਿੰਦੀਆਂ ਨੇ, ਜਵਾਨ ਪੁੱਤ ਤਾਂ ਨਾ ਮਰਦਾ। ਬੁੱਢੀ ਮਾਂ ਦਾ ਸਹਾਰਾ ਬਾਹਾਂ ਤੋੜ ਤੋੜ।
ਤੁਹਾਡਾ ਇਕਲੌਤਾ ਪੁੱਤ ਸੀਗਾ ਇਹ?
ਨਹੀਂ, ਮੇਰੇ ਪੜੋਸੀ ਸੀਗਾ, ਆਪਣੇ ਪੁੱਤਾਂ ਦਾ ਵੀ ਵੱਧ ਸੀਗਾ।
ਹਾਂ, ਅੱਛਾ। ਨਹੀਂ ਤੇ ਇਹ ਸਾਰਾ ਜਿਹੜਾ ਘਟਨਾ ਹੋਈ ਹੈ, ਸੇਫਟੀ ਕਿੱਟ ਨਾ ਹੋਣ ਕਰਕੇ ਹੋਈ ਹੈ?
ਨਾ ਹੋਣ ਕਰ ਸਰਕਾਰ ਦੀਆਂ ਅਣਗਹਿਲੀਆਂ ਕਰਕੇ ਹੋਈ ਹੈ।
ਕਿਉਂਕਿ ਸੇਫਟੀ ਕਿੱਟਾਂ ਦਾ ਤਾਂ ਮੁੱਦਾ ਕਈ ਦਿਨਾਂ ਤੋਂ ਚੱਲਦਾ ਪਿਆ ਵਾ, ਹੋਰ ਵੀ ਮੁੰਡਿਆਂ ਦੀ ਮੌਤ ਹੋਈ ਹੈ।
ਨਹੀਂ ਦਿੱਤੀਆਂ ਸਰਕਾਰ ਨਹੀਂ, ਇਸੇ ਇੱਥੇ ਆ ਸਾਡੇ ਮੁੰਡੇ ਦੀ, ਉੱਥੇ ਇੱਕ ਥੋੜੇ ਪਹਿਲਾਂ ਹੀ ਵੀ ਉਸ ਮੁੰਡੇ, ਇੱਕ ਮੁੰਡੇ ਦੀ ਮੌਤ ਹੋ ਚੁੱਕੀ ਹੈ।
ਹਾਂ, ਉਸੇ ਥਾਂ ਤੇ ਹੀ, ਉਸੇ ਪਾਸੇ ਵਾਲੇ।
ਉੱਥੇ ਉੱਥੇ ਉਸੇ ਉੱਥੇ ਉੱਥੇ
ਹੁਣ ਅਫਸਰਾਂ ਨਾਲ ਗਏ ਹੋ ਅੰਦਰ ਸ਼ਕਤੀ ਸਦਨ ਤੇ, ਗੱਲਬਾਤ ਹੋਈ, ਕੀ ਕਹਿੰਦੇ ਨੇ?
ਕੋਈ ਨਹੀਂ ਅਫਸਰ ਸੁਣਦੇ। 10 ਲੱਖ ਤਾਂ ਉਹਦੀ ਕਮਾਈ ਦਾ ਦੇਣ ਡਏ ਆ, ਜਿਹੜੇ ਉਹਦਾ ਫੰਡ ਕੱਟਿਆ ਉਹਦਾ ਦੇਣ ਡਏ।
ਹਾਂ,
ਅਸੀਂ ਲੈ ਕੇ ਮੂੰਹ ਕਾਲਾ ਕਰਾਉਣਾ? ਸਾਡੇ ਪੁੱਤ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ,
ਹੋਰ ਕੀ ਮੰਗ ਹੈਗੀ ਹੈ?
ਇੱਕ ਭਰਾ ਨੂੰ ਨੌਕਰੀ ਦਿੱਤੀ ਜਾਵੇ, ਉਹਦੀ ਘਰਵਾਲੀ ਨੂੰ ਪੈਨਸ਼ਨ ਲਾਈ ਜਾਵੇ।
ਠੀਕ ਠੀਕ।
ਉਹਦੀ ਘਰਵਾਲੀ ਦੀ ਉਮਰ ਛੋਟੀ ਜਿਹੀ ਆ, ਵੀ 18 19 ਕੁ ਸਾਲ ਦੀ ਆ।
ਤੁਸੀਂ ਇਸ ਵਕਤ ਵੇਖ ਸਕਦੇ ਹੋ ਇੱਕ ਮਾਂ ਦਾ ਕੀ ਹਾਲ ਹੈ, ਪੁੱਤ ਦੀ ਮੌਤ ਹੋਈ ਹੈ ਪਰ ਮਹਿਕਮੇ ਜਿਹੜੇ ਵੱਲੋਂ ਕਿਸੇ ਵੀ ਤਰੀਕੇ ਦੇ ਨਾਲ ਕੋਈ ਬਾਂਹ ਨਹੀਂ ਫੜੀ ਜਾ ਰਹੀ। ਲਗਾਤਾਰ ਇਹੀ ਗੱਲ ਆਖੀ ਜਾ ਰਹੀ ਹੈ ਕਿ ਘੱਟੋ ਘੱਟ ਜਿਹੜਾ ਕਿ ਸਾਰ ਤਾਂ ਲਈ ਜਾਵੇ ਕਿ, ਪਰ ਕਿਸ ਤਰੀਕੇ ਦੇ ਨਾਲ ਇਸ ਵਕਤ ਇਹ ਤਸਵੀਰ ਦਿਖਾ ਰਹੇ ਹਾਂ ਕਿ ਐਂਬੂਲੈਂਸ ਪਿਛਲੇ 2 ਤੋਂ 2.5 3 ਘੰਟੇ ਤੋਂ ਹੀ ਇੱਥੇ ਹੈ, ਮ੍ਰਿਤਕ ਦੇਹ ਇਹਦੇ ਵਿੱਚ ਹੈ। ਹਾਲਾਂਕਿ ਦੱਸਿਆ ਜਾ ਰਿਹਾ ਕਿ ਕਿਸੇ ਵੀ ਜਿਹੜਾ ਹੈ ਕਿ ਆ ਕੇ ਮੁਲਾਜ਼ਮ ਵੱਲੋਂ ਜਾਂ ਕਿਸੇ ਵੀ ਅਫਸਰ ਸਾਹਿਬਾਨ ਵੱਲੋਂ ਕੋਈ ਗੱਲਬਾਤ ਨਹੀਂ ਕੀਤੀ ਗਈ, ਪਰ ਜੋ ਹਾਲਾਤ ਬਣੇ ਹੋਏ ਨੇ ਉਹ ਆਪਣੇ ਆਪ ਦੇ ਵਿੱਚ ਹੀ ਜਿਹੜੇ ਨੇ ਕਿ ਉਹ ਕਈ ਸਵਾਲ ਚੱਕਦੇ ਨੇ। ਮੁਲਾਜ਼ਮਾਂ ਦਾ ਇਹੀ ਕਹਿਣਾ ਹੈ ਕਿ ਪੈਨਸ਼ਨ ਜਿਹੜੀ ਹੈ ਕਿ ਉਹ ਵਾਈਫ ਨੂੰ ਲਗਾਈ ਜਾਵੇ ਤੇ ਜੋ ਇਸ ਵਕਤ ਦਾ ਜਿਹੜਾ ਬਣਦਾ ਮੁਆਵਜ਼ਾ ਜ਼ਰੂਰ ਦਿੱਤਾ ਜਾਵੇ, ਨਹੀਂ ਤੇ ਉਨੀ ਦੇਰ ਤੱਕ ਜਿਹੜਾ ਕਿ ਉਹ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਮੀਤ ਸਿੰਘ, PTC news, Jalandhar.